ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਦੀ ਜਿਹੜੀ ਆਪਣੀ ਵੀਡੀਓ ਇਹ ਹੋਣ ਜਾ ਰਹੀ ਹੈ ਕਿ ਸਫਲ ਲੋਕਾਂ ਦੀਆਂ ਕਿਹੜੀਆਂ ਉਹ ਆਦਤਾਂ ਹੁੰਦੀਆਂ ਨੇ ਜਿਹੜੀਆਂ ਉਹਨਾਂ ਨੂੰ ਬਾਕੀਆਂ ਨਾਲੋਂ ਸਫਲ ਬਣਾਉਂਦੀਆਂ ਨੇ। ਅੱਜ ਆਪਾਂ ਉਹਦੇ ਬਾਰੇ ਡਿਸਕਸ ਕਰਨ ਜਾ ਰਹੇ ਹਾਂ। ਸੋ ਵੀਡੀਓ ਨੂੰ ਐਂਡ ਤੱਕ ਜੁੜੇ ਰਹੋ ਤੇ ਫਿਰ ਤੁਸੀਂ ਆਪਣਾ ਰਿਵਿਊ ਵੀ ਜ਼ਰੂਰ ਦਿਓ ਕਿ ਤੁਹਾਡੀ ਇਸ ਬਾਰੇ ਕੀ ਸੋਚ ਆ। ਤੋਂ ਪਹਿਲੀ ਚੀਜ਼ ਹੈਗੀ ਆ, ਉਹ ਹੈਗੀ ਹੈ ਕਮਿਊਨੀਕੇਸ਼ਨ। ਹੁਣ ਤੁਸੀਂ ਇੱਥੇ ਖੁਦ ਦੇਖੋ ਕਿ ਜਿਹੜੇ ਲੋਕਾਂ ਨੇ ਕੁਝ ਸੋਚਿਆ ਹੁੰਦਾ ਕਿ ਮੈਂ ਜ਼ਿੰਦਗੀ ਦੇ ਵਿੱਚ ਇਹ ਬਣਨਾ ਜਾਂ ਮੈਂ ਇਹ ਕਰਨਾ ਨਾ, ਉਹ ਉਹ ਲੋਕਾਂ ਦਾ ਜਿਹੜਾ ਧਿਆਨ ਹੁੰਦਾ ਆਪਣੇ ਕੰਮ 'ਤੇ ਜ਼ਿਆਦਾ ਹੁੰਦਾ। ਅਤੇ ਦੂਜੇ ਪਾਸੇ ਕਈ ਲੋਕਾਂ ਦੀ ਆਦਤ ਹੁੰਦੀ ਆ ਬਹੁਤ ਜ਼ਿਆਦਾ ਅਨਨਸੈਸਰੀ ਬੋਲਦੇ ਆ, ਜਿੱਥੇ ਕਿ ਸਾਨੂੰ ਲੋੜ ਨਹੀਂ ਹੁੰਦੀ ਹੈਗੀ। ਖੁਦ ਵੀ ਇੱਦਾਂ ਕਰਦੀ ਹਾਂ ਕਿ ਜੇ ਤੁਹਾਨੂੰ ਕੋਈ ਇਨਸਾਨ ਨਹੀਂ ਪਸੰਦ ਹੈਗਾ, ਉਹਦੇ ਨਾਲ ਬਹਿਸਣ ਨਾਲੋਂ ਵਧੀਆ ਆ ਤੁਸੀਂ ਉਹਦੇ ਨਾਲ ਕਿਨਾਰਾ ਕਰ ਲਓ, ਆਪਣੀ ਐਨਰਜੀ ਨਾ ਵੇਸਟ ਕਰੋ ਉਸ ਚੀਜ਼ ਦੇ ਉੱਪਰ, ਕਿਉਂਕਿ ਮੈਂ ਇਹ ਚੀਜ਼ ਮੰਨਦੀ ਹਾਂ ਕਿ ਤੁਸੀਂ ਹਰ ਇੱਕ ਨੂੰ ਸੁਧਾਰ ਨਹੀਂ ਸਕਦੇ। ਦੁਨੀਆ ਭਰੀ ਪਈ ਹੈ ਇਹੋ ਜਿਹੇ ਲੋਕਾਂ ਨਾਲ, ਹਰ ਇੱਕ ਦੀ ਸੋਚ ਮੈਚ ਨਹੀਂ ਕਰਦੀ, ਹਰ ਇੱਕ ਦੀ ਵਾਈਬ ਮੈਚ ਨਹੀਂ ਕਰਦੀ। ਸੋ ਜੇ ਅਸੀਂ ਉਹਨਾਂ ਚੱਕਰਾਂ 'ਚ ਪੈ ਗਏ ਤਾਂ ਅਸੀਂ ਆਪਣੇ ਜਿਹੜੇ ਹੈਗਾ ਆ ਆਪਣੇ ਏਮ ਤੋਂ ਭਟਕ ਜਾਂਦੇ ਹਾਂ, ਅਸੀਂ ਉਹਨਾਂ ਚੀਜ਼ਾਂ ਤੋਂ ਪਿੱਛੇ ਚੱਲ ਜਾਂਦੇ ਹਾਂ ਜੋ ਕਿ ਸਾਡੇ ਲਈ ਸਹੀ ਨਹੀਂ ਹੁੰਦਾ। ਜਿਹੜੇ ਲੋਕ ਜ਼ਿਆਦਾ ਸਫਲ ਨੇ, ਜ਼ਿਆਦਾ ਸਕਸੈਸਫੁਲ ਨੇ, ਤੁਸੀਂ ਕਦੇ ਦੇਖਿਓ ਉਹਨਾਂ ਦੀ ਤੁਸੀਂ ਇੰਟਰਵਿਊ ਦੇਖ ਲਿਓ, ਉਹਨਾਂ ਦਾ ਕੋਈ ਪੋਡਕਾਸਟ ਦੇਖ ਲਿਓ, ਉਹ ਬਹੁਤ ਘੱਟ ਬੋਲਣਗੇ ਅਤੇ ਜਦੋਂ ਬੋਲਦੇ ਆ ਟੂ the point ਗੱਲ ਕਰਦੇ ਆ, ਜਿਹਦੇ ਵਿੱਚੋਂ ਵੀ ਸਾਨੂੰ ਕੁਝ ਨਾ ਕੁਝ ਸਿੱਖਣ ਨੂੰ ਹੀ ਮਿਲਦਾ। ਕਦੇ ਐਵੇਂ ਨਹੀਂ ਹੋਇਆ ਕਿ ਉਹ ਕੁਛ ਵੀ ਬੋਲੀ ਜਾ ਰਹੇ ਆ। ਦੂਜਾ ਪੁਆਇੰਟ ਆ, ਉਹ ਹੈਗਾ ਆ ਕਿ focus on the roots not fruits. ਹੁਣ ਇਹਦਾ ਮਤਲਬ ਕੀ ਆ? ਜਦੋਂ ਅਸੀਂ ਲਾਈਫ ਦੇ ਵਿੱਚ ਕੁਝ ਬਣਨਾ ਹੁੰਦਾ ਨਾ, ਕਈਆਂ ਨੂੰ ਬਹੁਤ ਛੇਤੀ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ ਲਾਈਫ ਦੇ ਵਿੱਚ। ਹਰ ਚੀਜ਼ ਨਾਲ ਸਟੈਪ ਬਾਏ ਸਟੈਪ ਅੱਗੇ ਵਧਿਆ ਜਾਂਦਾ ਹੁੰਦਾ। ਜਿਹੜੇ ਇਹ ਲੋਕੀ ਨੇ ਇਹ ਫਰੂਟਸ ਦੇ ਉੱਤੇ ਵਰਕ ਕਰਦੇ ਨੇ, ਰੂਟਸ 'ਤੇ ਜ਼ਿਆਦਾ ਕਰਦੇ ਆ। ਉਹਨਾਂ ਨੂੰ ਪਤਾ ਹੁੰਦਾ ਕਿ ਸਾਡੀ ਕਿਹੜੀ ਚੀਜ਼ ਕਮਜ਼ੋਰੀ ਆ, ਜੇ ਮੈਂ ਇਹ ਚੀਜ਼ ਨੂੰ ਇੱਦਾਂ ਸਹੀ ਕਰ ਲੂੰਗਾ ਤਾਂ ਮੇਰੇ ਲਈ ਜ਼ਿਆਦਾ ਵਧੀਆ ਹੋਊਗਾ। ਜਿਵੇਂ ਕਿ ਤੁਹਾਨੂੰ ਮੈਂ ਇੱਕ ਵੀਡੀਓ ਦੇ ਵਿੱਚ ਇੱਕ ਅਮਰੂਦ ਦੀ ਐਗਜ਼ਾਮਪਲ ਦਿੱਤੀ ਸੀ। ਕਈ ਵਾਰੀ ਜ਼ਰੂਰੀ ਨਹੀਂ ਹੁੰਦਾ ਕਿ ਸਾਨੂੰ ਅਗਰ ਅਸੀਂ ਕੋਈ ਬੂਟਾ ਲਗਾ ਰਹੇ ਹਾਂ ਤੁਹਾਨੂੰ ਰਾਈਟ ਵੇ ਉਹਦਾ ਫਲ ਮਿਲ ਜੂਗਾ। ਕਈ ਵਾਰੀ ਚੀਜ਼ਾਂ ਨੂੰ ਟਾਈਮ ਲੱਗਦਾ, ਸੋ ਉਹਦੇ ਲਈ ਸਾਨੂੰ ਸਬਰ ਵੀ ਚਾਹੀਦਾ ਹੁੰਦਾ ਅਤੇ ਸਾਨੂੰ ਕੰਟੀਨਿਊਸਲੀ ਉਹ ਚੀਜ਼ 'ਤੇ ਵਰਕ ਕਰਨਾ ਪੈਂਦਾ। ਬਹੁਤ ਚੀਜ਼ਾਂ ਔਖੀਆਂ ਮਿਲੀਆਂ ਨੇ, ਬਹੁਤ ਇੱਦਾਂ ਨਹੀਂ ਆ ਕਿ ਕਦੇ ਵੀ ਕੁਝ ਸੌਖਾ ਨਹੀਂ ਮਿਲਿਆ। ਸੋ ਉਹ ਚੀਜ਼ਾਂ ਵੀ ਵਧੀਆ ਹੁੰਦੀਆਂ ਨੇ, ਤੁਹਾਨੂੰ ਉਹ ਵੀ ਲੈਸਨ ਦੇ ਕੇ ਜਾਂਦੀਆਂ ਨੇ ਲਾਈਫ ਦੇ ਵਿੱਚ, ਤੁਹਾਨੂੰ ਬਹੁਤ ਵਧੀਆ ਸਬਕ ਸਿਖਾ ਕੇ ਜਾਂਦੀਆਂ ਨੇ, ਉਹਦੇ ਨਾਲ ਤੁਸੀਂ ਹੋਰ ਸਟਰੋਂਗ ਹੁੰਦੇ ਜਾਂਦੇ ਹੋ। ਸੋ ਮੇਰੀ ਇਹ ਵੀਡੀਓ ਜਿਹੜੇ ਵੀ ਮੇਰੇ ਭੈਣ ਭਰਾ ਦੇਖ ਰਹੇ ਆ, ਮੈਂ ਉਹਨਾਂ ਨੂੰ ਇਹ ਚੀਜ਼ ਕਹਿਣਾ ਚਾਹੂੰਗੀ ਕਿ ਕਦੇ ਵੀ ਤੁਹਾਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ। ਤੁਸੀਂ ਆਪਣੀ ਇੱਕ ਜਿਹੜਾ ਹੈਗਾ ਲੱਗੇ ਰਹੋ ਜਿਹੜਾ ਵੀ ਕੰਮ ਕਰ ਰਹੇ ਹੋ, ਬਟ ਇਹ ਜ਼ਰੂਰ ਹੁੰਦਾ ਕਿ ਇੱਕ ਚੀਜ਼ 'ਤੇ ਫੋਕਸ ਕਰਨਾ ਚਾਹੀਦਾ। ਜਦੋਂ ਅਸੀਂ ਛੱਡ ਛੱਡ ਕੇ ਚੀਜ਼ਾਂ, ਅੱਜ ਕੋਈ ਹੋਰ ਕੰਮ ਕਰ ਲਿਆ, ਕੱਲ੍ਹ ਕੋਈ ਹੋਰ ਕੰਮ ਕਰ ਲਿਆ, ਤਾਂ ਉਹਦੇ ਨਾਲ ਕੀ ਹੁੰਦਾ ਹੈ ਕਿ ਅਸੀਂ ਆਪਣੇ ਏਮ ਤੋਂ ਭਟਕ ਜਾਂਦੇ ਹਾਂ ਅਤੇ ਸਾਨੂੰ ਚੀਜ਼ਾਂ ਹੋਰ ਜ਼ਿਆਦਾ ਕੰਪਲੀਕੇਟਡ ਜਿਹੜੀਆਂ ਕਰਦੀਆਂ ਨੇ। ਇਹ ਨਹੀਂ ਹੁੰਦਾ ਕਿ ਜੇ ਇੱਕ ਜਾਣੇ ਨੂੰ ਕੋਈ ਚੀਜ਼ ਸੌਖੀ ਮਿਲ ਗਈ, ਇਹਦਾ ਮਤਲਬ ਇਹ ਕਦੇ ਨਹੀਂ ਹੁੰਦਾ ਕਿ ਅਸੀਂ ਵੀ ਸੇਮ ਆ, ਸਾਨੂੰ ਵੀ ਉਹ ਚੀਜ਼ ਓਨੀ ਸੌਖੀ ਮਿਲ ਜੂਗੀ। ਹੋ ਸਕਦਾ ਤੁਹਾਡੀ ਲਾਈਫ ਦੇ ਵਿੱਚ ਕੁਛ ਵੱਡਾ ਲਿਖਿਆ ਹੋਵੇ, ਕੁਝ ਵਧੀਆ ਲਿਖਿਆ ਹੋਵੇ। ਇਹ ਚੀਜ਼ਾਂ ਮੈਂ ਤੁਹਾਨੂੰ ਆਪਣੀ ਪਰਸਨਲ ਲਾਈਫ ਦੇ ਵਿੱਚੋਂ ਹੀ ਡਿਸਕਸ ਕਰ ਰਹੀ ਹਾਂ ਤੁਹਾਡੇ ਨਾਲ, ਕਿਉਂਕਿ ਮੈਂ ਖੁਦ ਇਹ ਚੀਜ਼ਾਂ 'ਚ ਲੰਘੀ ਹੋਈ ਹਾਂ।
ਕਈ ਵਾਰੀ ਤੁਹਾਡੇ ਲਈ ਵਾਹਿਗੁਰੂ ਨੇ ਕੋਈ ਵਧੀਆ ਪਲਾਨ ਸੋਚਿਆ ਹੁੰਦਾ ਅਤੇ ਅਸੀਂ ਕਾਹਲੇ ਪੈ ਜਾਂਦੇ ਹਾਂ, ਸਾਨੂੰ ਲੱਗਦਾ ਹੁੰਦਾ ਕਿ ਇਹ ਚੀਜ਼ ਮੈਨੂੰ ਹੋਣੀ ਚਾਹੀਦੀ ਹੈ ਰਾਈਟ ਅਵੇ। ਕੁਛ ਚੀਜ਼ਾਂ ਨੂੰ ਸਮਾਂ ਲੱਗਦਾ, ਤੁਸੀਂ ਆਪਣਾ ਹੰਡਰਡ ਪਰਸੈਂਟ ਦਿਓ, ਤੁਸੀਂ ਪਾਣੀ ਪਾਓ ਬੂਟੇ ਨੂੰ, ਤੁਹਾਨੂੰ ਨਹੀਂ ਪਤਾ ਅੱਗੇ ਜਾ ਕੇ ਉਹਨੇ ਕਿੰਨਾ ਵਧੀਆ ਫਲ ਦੇ ਦੇਣਾ ਤੁਹਾਨੂੰ। ਨੂੰ ਐਗਜ਼ਾਮਪਲ ਦਊਂਗੀ ਆਪਣੇ YouTube channel ਦੀ, ਜੇ ਲਾ ਲਓ, ਮੈਂ ਤੁਹਾਡੇ ਨਾਲ ਇਹ ਚੀਜ਼ ਆਲਰੇਡੀ ਪਹਿਲਾਂ ਵੀ ਡਿਸਕਸ ਕੀਤੀ ਹੋਈ ਆ ਕਿ ਜਦੋਂ ਮੈਂ ਆਪਣਾ ਚੈਨਲ ਜਿਹੜਾ ਹੈਗਾ ਬਣਾਇਆ ਸੀਗਾ ਨਾ, ਤਾਂ ਉਹ ਉਹ ਚੈਨਲ ਮੈਨੂੰ ਮੈਨੂੰ ਛੱਡਣ ਨੂੰ ਮੇਰਾ ਦਿਲ ਨਹੀਂ ਸੀ ਕਰਦਾ ਹੈਗਾ। ਅਤੇ ਉਦੋਂ ਮੈਨੂੰ ਕਾਫੀ ਗਲਤੀਆਂ ਵੀ ਹੋਈਆਂ ਜਿਨ੍ਹਾਂ ਤੋਂ ਮੈਂ ਹੁਣ ਸਿੱਖੀ ਆ ਕਿ ਕੀ ਕਰਨਾ ਚਾਹੀਦਾ ਅਤੇ ਕੀ ਨਹੀਂ ਕਰਨਾ ਚਾਹੀਦਾ। ਪਰ ਫਿਰ ਮੈਂ ਹਿੰਮਤ ਕਰਕੇ ਇਹ ਵਾਲਾ ਚੈਨਲ ਬਣਾਇਆ ਅਤੇ ਹੁਣ ਜੇ ਮੈਂ ਰਾਈਟ ਨਾਓ ਦੀ ਗੱਲ ਕਰਾਂ ਤਾਂ ਉਹ ਵਾਲੇ ਚੈਨਲ ਨਾਲੋਂ ਇਹ ਆਪਣਾ ਜ਼ਿਆਦਾ ਵਧੀਆ ਵਰਕ ਕਰ ਰਿਹਾ, ਵਧੀਆ ਚੱਲਣ ਲੱਗ ਗਿਆ। ਜਿਸ ਕਿਉਂਕਿ ਔਰ ਇੱਥੇ ਮੈਂ ਇਹ ਵੀ ਚੀਜ਼ ਕਲੀਅਰ ਕਰੂੰਗੀ ਕਿ ਜਿਹੜਾ ਮੈਂ ਤੁਹਾਡੇ ਨਾਲ ਜਿਹੜਾ ਕੋਈ ਵੀ ਟੋਪਿਕ ਡਿਸਕਸ ਕਰਦੀ ਹਾਂ, ਇੱਦਾਂ ਨਹੀਂ ਹੁੰਦਾ ਕਿ ਮੈਂ ਉੱਦਾਂ ਹੀ ਚੱਕ ਕੇ ਕੈਮਰਾ ਕੁਛ ਵੀ ਬੋਲਣ ਲੱਗ ਗਈ, ਜਾਂ ਆਪਣਾ ਟਰਾਈ ਕਰੀਦਾ ਕਿ ਹਰ ਚੀਜ਼ ਹਰ ਟੋਪਿਕ 'ਤੇ ਪ੍ਰੋਪਰ ਹੀ ਐਕਸਪਲੇਨ ਕੀਤਾ ਜਾਵੇ, ਪਰ ਉਹਦੇ ਵਿੱਚੋਂ ਕਈ ਚੱਲਦੇ ਆ, ਕਈ ਨਹੀਂ ਚੱਲਦੇ। ਸੋ ਇਹ ਚੀਜ਼ਾਂ ਹੁੰਦੀਆਂ ਨੇ। ਜਦੋਂ ਮੈਂ ਇਹ ਚੈਨਲ ਬਣਾਇਆ, ਮੈਂ ਪੂਰਾ ਮਨ ਬਣਾ ਲਿਆ ਸੀ ਕਿ ਇਹਨੂੰ ਨਹੀਂ ਮੈਂ ਛੱਡਣਾ, ਮੈਂ ਇਹਦੇ 'ਤੇ ਆਪਣਾ ਹੰਡਰਡ ਪਰਸੈਂਟ ਦੇਣਾ, ਜੋ ਹੋਊਗਾ ਦੇਖਿਆ ਜਾਊਗਾ। ਇਹ ਵੀ ਇੱਕ ਮੈਨੂੰ ਲੈਸਨ ਹੀ ਮਿਲਿਆ। ਸੋ ਲੈਸਨ ਲੈਣ ਦੇ ਲਈ ਕੋਈ ਵੱਡੀ ਛੋਟੀ ਚੀਜ਼ ਨਹੀਂ ਹੁੰਦੀ, ਤੁਸੀਂ ਜਦੋਂ ਜਿੱਥੋਂ ਚਾਹੋ ਵਧੀਆ ਤਰੀਕੇ ਨਾਲ ਸਿੱਖ ਸਕਦੇ ਹੋ। ਜਲਦੀ ਹੀ ਆਪਣੇ ਇਸ ਚੈਨਲ 'ਤੇ ਆਪਣਾ ਜਿਹੜਾ ਹੈਗਾ ਸਬਸਕ੍ਰਾਈਬਰਸ ਵੀ ਕੰਪਲੀਟ ਹੋਣ ਵਾਲੇ ਆ, ਵਾਚ ਟਾਈਮ ਵੀ ਕੰਪਲੀਟ ਹੋਣ ਵਾਲਾ, ਅਤੇ ਜੋ ਆਪਾਂ ਸੋਚਿਆ ਹੋਇਆ ਸੀਗਾ ਇੱਕ ਪਹਿਲਾ ਸਟੈਪ ਆਪਾਂ ਕਵਰ ਕਰਨ ਜਾ ਰਹੇ ਹਾਂ। ਅੱਗੇ ਵੀ ਕੰਟੀਨਿਊ ਇਹਦੇ 'ਤੇ ਵਰਕ ਕਰਾਂਗੇ ਅਤੇ ਹਜੇ ਬਹੁਤ ਕੁਝ ਸੋਚਿਆ ਹੋਇਆ, ਬਹੁਤ ਅੱਗੇ ਤੱਕ ਜਾਣਾ। ਸੋ ਉਹੀ ਚੀਜ਼ ਮੈਂ ਤੁਹਾਨੂੰ ਵੀ ਕਹਿਣਾ ਚਾਹੂੰਗੀ, ਜਿੱਥੇ ਮੈਂ ਸੋਸ਼ਲ ਮੀਡੀਆ ਦੀ ਗੱਲ ਨਹੀਂ ਕਰ ਰਹੀ, ਕੋਈ ਵੀ ਕੰਮ ਜੋ ਵੀ ਤੁਹਾਡੇ ਮਾਇੰਡ ਦੇ ਵਿੱਚ ਹੈਗਾ, ਬਸ ਆਪਣਾ ਲੱਗੇ ਰਹੋ, ਆਪਣਾ ਦਿਨ ਰਾਤ ਇੱਕ ਕਰ ਦਿਓ ਉਸ ਕੰਮ ਦੇ ਲਈ। ਉਹਨੂੰ ਉਹਦੇ 'ਚ ਕੀ ਕੀ ਇੰਪਰੂਵਮੈਂਟਸ ਕਰਨੀਆਂ ਨੇ, ਕਿਵੇਂ ਉਹਦੇ 'ਚ ਸੁਧਾਰ ਲੈ ਕੇ ਆਉਣੇ ਆ, ਕਿਹੜੀਆਂ ਗਲਤੀਆਂ ਤੁਸੀਂ ਕੀਤੀਆਂ ਨੇ, ਕੀ ਸਿੱਖਿਆ ਉਹਨਾਂ ਤੋਂ, ਸੋ that ਕਿ ਦੁਬਾਰਾ ਉਹ ਗਲਤੀਆਂ ਨਾ ਹੋਣ ਤੁਹਾਡੇ ਤੋਂ। ਉਹ ਸਾਰੀਆਂ ਚੀਜ਼ਾਂ ਨੂੰ ਕਵਰ ਕਰਦੇ ਹੋਏ ਅੱਗੇ ਵਧੀ ਜਾਓ, ਇੱਧਰ ਉੱਧਰ ਦਾ ਧਿਆਨ ਬਿਲਕੁਲ ਨਾ ਦਿਓ। ਇੱਥੇ ਇਹ ਵੀ ਚੀਜ਼ ਆ ਕਿ ਤੁਹਾਨੂੰ ਨੈਗੇਟਿਵ ਕਰਨ ਵਾਲੇ ਬਹੁਤ ਜ਼ਿਆਦਾ ਮਿਲਣਗੇ, ਤੁਹਾਨੂੰ ਪੋਜ਼ੀਟਿਵ ਤਰੀਕੇ ਨਾਲ ਸਮਝਾਉਣ ਵਾਲੇ, ਤੁਹਾਨੂੰ ਹੱਲਾਸ਼ੇਰੀ ਦੇਣ ਵਾਲੇ ਬਹੁਤ ਘੱਟ ਮਿਲਣਗੇ। ਪਰ ਤੁਸੀਂ ਨੈਗੇਟਿਵਿਟੀ ਵੱਲ ਧਿਆਨ ਨਹੀਂ ਦੇਣਾ ਹੈਗਾ, ਕਿਉਂਕਿ ਜੇ ਤੁਸੀਂ ਨੈਗੇਟਿਵ ਲੋਕਾਂ ਵੱਲ ਧਿਆਨ ਦੇਣ ਲੱਗ ਗਏ ਤਾਂ ਤੁਸੀਂ ਬਹੁਤ ਜ਼ਿਆਦਾ ਡੀਮੋਟੀਵੇਟ ਹੋ ਜਾਣਾ। ਇੱਥੇ ਤੁਹਾਡਾ ਮੈਂਟਲੀ ਸਟਰੋਂਗ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਹਰ ਇਨਸਾਨ ਤੁਹਾਨੂੰ ਆਪਣੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਜਦੋਂ ਅਸੀਂ ਉਹਨਾਂ ਚੀਜ਼ਾਂ 'ਤੇ ਸਟੱਕ ਹੋ ਜਾਂਦੇ ਹਾਂ, ਸਾਡਾ ਆਪਦਾ ਬ੍ਰੇਨ ਜਿਹੜਾ ਦਿਮਾਗ ਆ ਨਾ, ਕੰਮ ਕਰਨੋਂ ਹਟ ਜਾਂਦਾ। ਮੈਨੂੰ ਵੀ ਬਹੁਤ ਕੁਝ ਸੁਣਨ ਨੂੰ ਮਿਲਿਆ ਸੀਗਾ, ਪਰ ਮੈਨੂੰ ਇੰਨਾ ਪਤਾ ਹੈ ਕਿ ਮੈਂ ਕੁਛ ਗਲਤ ਨਹੀਂ ਕਰ ਰਹੀ ਹੈਗੀ। ਤੁਸੀਂ ਖੁਦ ਆਪਣਾ ਕੋਈ ਵੀ ਟੋਪਿਕ ਚੱਕ ਕੇ ਦੇਖ ਲਓ, ਜਿੰਨੀਆਂ ਵੀ ਵੀਡੀਓਜ਼ ਅੱਜ ਤੱਕ ਅਪਲੋਡ ਕੀਤੀਆਂ ਨੇ, ਮੈਨੂੰ ਨਹੀਂ ਲੱਗਦਾ ਕੋਈ ਵੀ ਟੋਪਿਕ ਜਾਂ ਕੋਈ ਵੀ ਵੀਡੀਓ ਦੇ ਵਿੱਚ ਕੋਈ ਐਵੇਂ ਦਾ ਸ਼ਬਦ ਵੀ ਮੈਂ ਮੂੰਹ ਦੇ 'ਚੋਂ ਕੱਢਿਆ ਹੋਵੇ ਜਿਹਦੇ ਨਾਲ ਮੈਨੂੰ ਲੱਗੇ ਕਿ ਮੈਂ ਗਲਤ ਬੋਲ ਗਈ, ਜਾਂ ਮੇਰੇ ਪੇਰੈਂਟਸ ਨੂੰ ਲੱਗੇ ਕਿ ਕਿ ਇਹ ਸਹੀ ਨਹੀਂ ਕਰ ਰਹੀ। ਕਿਉਂਕਿ ਦੇਖੋ, ਜ਼ਰੂਰੀ ਨਹੀਂ ਹੁੰਦਾ ਨਾ ਕਿ ਜੋ ਚੀਜ਼ ਮੈਨੂੰ ਪਸੰਦ ਆ ਤੁਹਾਨੂੰ ਵੀ ਉਹੀ ਪਸੰਦ ਹੋਵੇ। ਸੋ ਮੈਂ ਤੁਹਾਨੂੰ ਫੋਰਸ ਨਹੀਂ ਨਾ ਕਰ ਸਕਦੀ। ਉਹੀ ਚੀਜ਼ ਮੈਂ ਤੁਹਾਨੂੰ ਵੀ ਕਹਿਣਾ ਚਾਹੂੰਗੀ ਕਿ ਜੋ ਤੁਹਾਡੇ ਮਨ ਦੇ ਵਿੱਚ ਹੈਗਾ, ਜੋ ਤੁਸੀਂ ਲਾਈਫ ਦੇ ਵਿੱਚ ਕਰਨਾ ਚਾਹੁੰਦੇ ਹੋ, ਤੁਸੀਂ ਆਪਣਾ ਹੰਡਰਡ ਪਰਸੈਂਟ ਦਿਓ, ਬਾਕੀ ਦੀਆਂ ਚੀਜ਼ਾਂ ਉਸ ਪਰਮਾਤਮਾ 'ਤੇ ਛੱਡ ਦਿਓ। ਉਸ ਵਾਹਿਗੁਰੂ ਨੇ ਤੁਹਾਡੀ ਮਿਹਨਤ ਦੇਖਣੀ ਆ, ਤੁਹਾਡੀ ਕੋਸ਼ਿਸ਼ ਦੇਖਣੀ ਆ ਕਿ ਅਗਰ ਤੁਸੀਂ ਸੱਚੇ ਦਿਲੋਂ ਕਿਸੇ ਚੀਜ਼ ਨੂੰ ਚਾਹੋਗੇ ਤਾਂ ਡੈਫੀਨੇਟਲੀ ਉਹ ਚੀਜ਼ ਤੁਹਾਨੂੰ ਮਿਲੂਗੀ ਮਿਲੂਗੀ। ਕਦੇ ਵੀ ਦਿਲ ਨਹੀਂ ਛੱਡਣਾ, ਕਦੇ ਵੀ ਹੌਸਲਾ ਨਹੀਂ ਹਾਰਨਾ ਚਾਹੀਦਾ। ਚੈਨਲ ਦੇ ਨਾਲ ਜੁੜੇ ਰਹੋ, ਅੱਗੇ ਅੱਗੇ ਮੈਂ ਤੁਹਾਡੇ ਨਾਲ ਐਵੇਂ ਦੀਆਂ ਗੱਲਾਂ ਡਿਸਕਸ ਕਰੂੰਗੀ ਜਿਨ੍ਹਾਂ ਨੂੰ ਸੁਣ ਕੇ ਤੁਹਾਨੂੰ ਬਹੁਤ ਜ਼ਿਆਦਾ ਹੌਸਲਾ ਮਿਲੂਗਾ, ਬਹੁਤ ਜ਼ਿਆਦਾ ਕੁਝ ਸਿੱਖਣ ਨੂੰ ਮਿਲੂਗਾ। ਹੋਪ ਸੋ ਬਹੁਤ ਜਲਦੀ ਤੁਸੀਂ ਉਹ ਚੀਜ਼ਾਂ ਆਪਣੇ ਇਸ ਚੈਨਲ 'ਤੇ ਦੇਖੋਗੇ। ਅਤੇ ਆਪਣੀ ਰਿਸਪੋਂਸਿਬਿਲਿਟੀਜ਼ ਲੈਣਾ ਸਿੱਖੋ। ਕਦੇ ਵੀ ਇਹ ਨਹੀਂ ਸੋਚਣਾ ਕਿ ਜੇ ਤੁਸੀਂ ਕੋਈ ਕੰਮ ਕਰ ਰਹੇ ਹੋ ਤਾਂ ਆਸ ਨਹੀਂ ਰੱਖਣੀ ਕਿਸੇ ਤੋਂ ਵੀ, ਕਿਉਂਕਿ ਜਦੋਂ ਅਸੀਂ ਨਾ ਦੂਜਿਆਂ ਤੋਂ ਆਸ ਰੱਖਦੇ ਹਾਂ, ਜਦੋਂ ਸਾਡੀ ਉਮੀਦਾਂ ਟੁੱਟ ਜਾਂਦੀਆਂ ਨੇ, ਫਿਰ ਅਸੀਂ ਦੁਖੀ ਬਹੁਤ ਹੁੰਦੇ ਹਾਂ। ਚਾਹੇ ਇੱਕ ਸਟੈਪ ਘੱਟ ਤੁਰ ਲਓ ਤੁਸੀਂ, ਪਰ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਮੈਂ ਜਾਣਾ ਕਿੱਧਰ ਨੂੰ ਆ, ਮੈਂ ਕੀ ਕਰਨਾ। ਆਪਣਾ ਪ੍ਰੋਪਰ ਇੱਕ ਪਲਾਨ ਬਣਾਓ। ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ, ਪੈਨ ਪੇਪਰ ਲਓ, ਉਹਦੇ 'ਤੇ ਲਿਖੋ ਕਿ ਮੈਂ ਕੀ ਕਰਨਾ, ਕੀ ਨਹੀਂ ਕਰਨਾ, ਕੀ ਮੇਰੇ ਲਈ ਸਹੀ ਆ, ਕੀ ਮੇਰੇ ਲਈ ਗਲਤ ਆ। ਜਦੋਂ ਤੁਸੀਂ ਉਹ ਤੁਸੀਂ ਮੇਰੀ ਨੋਟਬੁੱਕ ਦੇਖ ਲਓ ਸਾਰੀ, ਮੈਂ ਪ੍ਰੋਪਰ ਨੋਟਸ ਬਣਾ ਕੇ ਚੱਲਦੀ ਹਾਂ, ਸਾਰੇ ਮੇਰੇ ਇੱਦਾਂ ਹੀ ਕਰੇ ਹੋਏ ਆ। ਮੇਰੇ ਫਿਊਚਰ ਪਲਾਨ ਕੀ ਆ, ਗੋਲ ਕੀ ਆ, ਕਿਹੜੀ ਚੀਜ਼ ਕਿਵੇਂ ਆ, ਸਾਰਾ ਲਿਖਦੀ ਹਾਂ ਮੈਂ ਬੈਠ ਕੇ। ਫਿਰ ਮੈਂ ਉਹਦੇ ਹਿਸਾਬ ਨਾਲ ਜਿਹੜੀ ਚੀਜ਼ ਮੈਨੂੰ ਸਹੀ ਲੱਗਦੀ, then ਮੈਂ ਅਗਲਾ ਸਟੈਪ ਆਪਣਾ ਚੱਕਦੀ ਹਾਂ। ਮੈਂ ਤੁਹਾਨੂੰ ਵੀ ਇਹੀ ਕਹੂੰਗੀ ਕਿ ਇੱਧਰ ਉੱਧਰ ਦੀਆਂ ਗੱਲਾਂ ਵੱਲ ਥੋੜ੍ਹਾ ਜਿਹਾ ਘੱਟ ਧਿਆਨ ਦਿਆ ਕਰੋ। ਸੁਣੋ ਸਭ ਦੀ, ਪਰ ਕਰੋ ਆਪਣੇ ਮਨ ਦੀ। ਜੇ ਆਪਣੇ ਤੋਂ ਕੁਛ ਗਲਤ ਵੀ ਹੋ ਜਾਂਦਾ, ਕਹਿੰਦੇ ਹੁੰਦੇ ਨੇ ਗਲਤੀਆਂ ਵੀ ਉਹੀ ਇਨਸਾਨ ਕਰਦਾ ਜੋ ਅੱਗੇ ਵਧਣਾ ਚਾਹੁੰਦਾ। ਜਿਹੜੇ ਨਾ ਕਾਮਯਾਬ ਲੋਕ ਹੁੰਦੇ ਆ, ਉਹਨਾਂ ਦਾ ਤਾਂ ਦੂਜਿਆਂ ਦੀਆਂ ਗਲਤੀਆਂ ਕੱਢਣ ਦੇ ਵਿੱਚ ਹੀ ਸਾਰਾ ਸਮਾਂ ਲੰਘ ਜਾਂਦਾ। ਬਿਲਕੁਲ ਸੱਚ ਹੈ ਇਹ ਗੱਲ। ਜਦੋਂ ਆਪਾਂ ਛੋਟੇ ਸੀਗੇ, ਤੁਹਾਨੂੰ ਯਾਦ ਆ ਆਪਾਂ ਕਿੰਨੀ ਵਾਰੀ ਡਿੱਗੇ ਸੀਗੇ ਤੁਰਦੇ? ਆਪਾਂ ਪਹਿਲਾਂ ਆਪਾਂ ਰਿੜਨਾ ਸਿੱਖਿਆ, ਫਿਰ ਆਪਾਂ ਹੌਲੀ ਹੌਲੀ ਤੁਰਨਾ ਸਿੱਖਿਆ, ਅਤੇ ਆਪਾਂ ਕਿੰਨੀ ਵਾਰੀ ਡਿੱਗੇ ਹੋਵਾਂਗੇ। ਇੱਦਾਂ ਤਾਂ ਹੈ ਨਹੀਂ ਗਾ ਕਿ ਤੁਸੀਂ ਇੱਕ ਦਿਨ ਹੀ ਤੁਰਨ ਲੱਗ ਗਏ ਅਤੇ ਭੱਜ ਲੱਗ ਗਏ। ਤੁਹਾਡੇ ਵਿੱਚੋਂ ਕਈਆਂ ਨੇ ਤਾਂ ਸੱਟਾਂ ਵੀ ਲਵਾਈਆਂ ਹੋਣਗੀਆਂ, ਬਹੁਤ ਚੀਜ਼ਾਂ ਹੋ ਜਾਂਦੀਆਂ ਨੇ, ਹੈ ਨਾ। ਅਸੀਂ ਕਿੰਨੀਆਂ ਸੱਟਾਂ ਖਾਧੀਆਂ ਹੋਣਗੀਆਂ, ਫਿਰ ਅਸੀਂ ਤੁਰਨਾ ਸਿੱਖਿਆ, ਫਿਰ ਅਸੀਂ ਪ੍ਰੋਪਰ ਸਾਡਾ ਬੈਲੈਂਸ ਬਣ ਗਿਆ, ਫਿਰ ਅਸੀਂ ਵਧੀਆ ਤੁਰਨ ਲੱਗ ਗਏ, ਫਿਰ ਅਸੀਂ ਭੱਜਣ ਦੀ ਕੋਸ਼ਿਸ਼ ਕੀਤੀ, ਫਿਰ ਵੀ ਅਸੀਂ ਡਿੱਗੇ ਹੋਵਾਂਗੇ, ਫਿਰ ਅਸੀਂ ਭੱਜਣ ਲੱਗ ਗਏ, ਹੈ ਨਾ। ਸੋ ਸਟੈਪ ਬਾਏ ਸਟੈਪ ਚੀਜ਼ਾਂ ਅੱਗੇ ਵੱਧਦੀਆਂ ਨੇ। ਅਤੇ ਜੇ ਤੁਹਾਨੂੰ ਉੱਥੇ ਕੋਈ, ਕਿਉਂਕਿ ਉਹ ਬਚਪਨ ਮੈਨੂੰ ਲੱਗਦਾ ਸਭ ਤੋਂ ਵਧੀਆ ਹੁੰਦਾ, ਜੇ ਤੁਹਾਨੂੰ ਕੋਈ ਉੱਥੇ ਇਹ ਕਹਿ ਦਿੰਦਾ ਕਿ ਤੇਰੇ ਤੋਂ ਭੱਜਿਆ ਨਹੀਂ ਜਾਣਾ, ਤਾਂ ਤੁਹਾਡੇ ਦਿਮਾਗ 'ਚ ਉਹ ਚੀਜ਼ ਬੈਠ ਜਾਣੀ ਸੀ ਅਤੇ ਤੁਸੀਂ ਸੱਚੀ ਨਹੀਂ ਸੀ ਭੱਜ ਸਕਦੇ। ਤਾਂ ਜਦੋਂ ਅਸੀਂ ਵੱਡੇ ਹੋ ਜਾਂਦੇ ਹਾਂ, ਅਸੀਂ ਥੋੜ੍ਹਾ ਜਿਹਾ ਫਿਰ ਜ਼ਿਆਦਾ ਮਚਿਓਰਿਟੀ ਲੈਵਲ 'ਚ ਆ ਜਾਂਦੇ ਹਾਂ, ਸਾਨੂੰ ਉਹ ਚੀਜ਼ਾਂ ਜ਼ਿਆਦਾ ਅਟਰੈਕਟ ਕਰਦੀਆਂ ਨੇ। ਜਦੋਂ ਸਾਨੂੰ ਕੋਈ ਉਹੀ ਚੀਜ਼ਾਂ ਵੱਡੇ ਹੋਇਆਂ ਨੂੰ ਕਹਿੰਦਾ, ਫਿਰ ਅਸੀਂ ਉੱਧਰ ਧਿਆਨ ਸਾਡਾ ਜ਼ਿਆਦਾ ਚੱਲ ਜਾਂਦਾ। ਉਹਦੇ ਕਰਕੇ ਅਸੀਂ ਜਿਹੜਾ ਹੈਗਾ ਆ ਆਪਣੇ ਆਪ ਨੂੰ ਥੋੜ੍ਹਾ ਜਿਹਾ ਡਾਊਨ ਫੀਲ ਕਰਾਉਣ ਲੱਗ ਜਾਂਦੇ ਹਾਂ, ਜੋ ਕਿ ਨਹੀਂ ਕਰਾਉਣਾ ਚਾਹੀਦਾ। ਜਿਵੇਂ ਅਸੀਂ ਛੋਟੇ ਹੁੰਦੇ ਕਰਦੇ ਸੀ, ਸਾਨੂੰ ਸਮਝ ਨਹੀਂ ਸੀ ਹੁੰਦੀ ਕਿ ਕੋਈ ਮੈਨੂੰ ਨੈਗੇਟਿਵ ਕਰ ਰਿਹਾ, ਪੋਜ਼ੀਟਿਵ ਕਰ ਰਿਹਾ। ਸੇਮ ਉਸੇ ਤਰ੍ਹਾਂ ਹੀ ਹੁਣ ਵੀ ਉਹੀ ਤਰੀਕਾ ਅਪਣਾਉਣਾ ਚਾਹੀਦਾ। ਜੇ ਤੁਹਾਨੂੰ ਲੱਗਦਾ ਡੀਮੋਟਿਵ ਕਰਦਾ, just ignore it and move on. Step by step ਅੱਗੇ ਵਧਾਂਗੇ ਤਾਂ ਸੌਖੇ ਰਵਾਂਗੇ ਅਤੇ ਜੋ ਚਾਹੁੰਦੇ ਹਾਂ ਲਾਈਫ ਦੇ ਵਿੱਚ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ ਹੈ। ਇੱਦਾਂ ਨਹੀਂ ਹੁੰਦਾ, ਇੰਨੀ ਮਾੜੀ ਕਿਸਮਤ ਕਿਸੇ ਦੀ ਨਹੀਂ ਹੁੰਦੀ ਕਿ ਤੁਸੀਂ ਕੋਸ਼ਿਸ਼ ਕਰ ਰਹੇ ਹੋ ਤਾਂ ਤੁਹਾਨੂੰ ਉਹਦਾ ਫਲ ਨਾ ਮਿਲੇ।
ਟਾਈਮ ਲੱਗ ਜਾਂਦਾ ਕਈ ਵਾਰੀ, ਵਾਹਿਗੁਰੂ ਜ਼ਰੂਰ ਸੁਣਦਾ ਕਿ ਇਹਨੂੰ ਹੀ ਲਾਈਫ ਕਹਿੰਦੇ ਆ। ਇਹਦੇ ਵਿੱਚ ਤੰਗੀਆਂ, ਪਰੇਸ਼ਾਨੀਆਂ, ਔਖਾਂ ਸਾਰਾ ਕੁਛ ਚੱਲਦਾ, ਇੱਕ ਬੈਲੈਂਸ ਬਣਾ ਕੇ ਚੱਲਣਾ ਪੈਂਦਾ ਲਾਈਫ ਦੇ ਵਿੱਚ। ਸੋ ਚੀਜ਼ਾਂ ਤੁਹਾਡੇ ਲਈ ਈਜ਼ੀ ਹੋਣ ਲੱਗ ਜਾਂਦੀਆਂ ਨੇ। ਜਿੰਨਾ ਆਪਣਾ ਸਰਕਲ ਘੱਟ ਕਰੋਗੇ, ਜਿੰਨਾ ਆਪਣਾ ਸਰਕਲ ਘਟਾਓਗੇ, ਉਨਾ ਹੀ ਤੁਹਾਡੇ ਲਈ ਜ਼ਿਆਦਾ ਫਾਇਦਾ ਅੱਜ ਦੇ ਸਮੇਂ ਦੇ ਵਿੱਚ। ਮੈਨੂੰ ਉਮੀਦ ਆ ਕਿ ਤੁਹਾਨੂੰ ਵੀਡੀਓ ਆਪਣੀ ਵਧੀਆ ਲੱਗੀ ਹੋਣੀ ਹੈ। ਜਿਹੜੀ ਜਿਹੜੀ ਚੀਜ਼ਾਂ ਆਪਾਂ ਇਸ ਵੀਡੀਓ 'ਚ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ, ਤੁਹਾਨੂੰ ਜ਼ਰੂਰ ਕੁਝ ਨਾ ਕੁਝ ਸਿੱਖਣ ਨੂੰ ਮਿਲੂਗਾ। ਸੋ ਜੇ ਤੁਹਾਡਾ ਕੋਈ ਵੀ ਕਮੈਂਟ ਹੋਇਆ ਕੋਈ ਵੀ, ਤਾਂ ਤੁਸੀਂ ਕਮੈਂਟ ਕਰਕੇ ਵੀ ਆਪਣੇ ਨਾਲ ਡਿਸਕਸ ਕਰ ਸਕਦੇ ਹੋ। ਸੋ ਜਲਦੀ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧਿਆਨ ਰੱਖਿਓ ਇਹਨਾਂ ਗੱਲਾਂ ਦੇ ਉੱਤੇ ਜਿਹੜੀਆਂ ਮੈਂ ਤੁਹਾਡੇ ਨਾਲ ਡਿਸਕਸ ਕੀਤੀਆਂ ਨੇ। ਸੋ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ। ਸੋ ਜਲਦੀ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।